ਦੋਸਤੋ, ਪਹਿਲੇ ਆਪਾਂ ਇੰਸਟਾਗ੍ਰਾਮ ਦੀ ਵੀਡੀਓ ਦੇਖਦੇ ਹਾਂ, ਫਿਰ ਇਹਨਾਂ ਦੇ ਆਪਾਂ funnycomment ਪੜਾਂਗੇ।
तो चलिए शुरू करते हैं।
ਡਾਂਸ ਦੇ ਚੱਕਰ ਵਿੱਚ ਮਾਸੂਮ ਬੱਚੇ ਨੂੰ ਨਾ ਗਿਰਾ ਦੇਈਂ ਇੱਥੇ। ਕਿੰਨਵਾਂ ਮਹੀਨਾ ਲੱਗਿਆ ਹੋਇਆ ਹੈ ਇਸ ਮੁੰਡੇ ਨੂੰ? ਨਾਗ ਦੀ ਬੱਚੀ ਐਨਾਕੋਂਡਾ।
ਮਾੜੀ ਜੀ, ਮਾੜੀ ਜੀ, ਮਾੜੀ ਜੀ
ਡੰਗਰ ਨੂੰ ਡੰਗਰ ਟੱਕਰ ਗਿਆ।
ਸਨੈਪਚੈਟ ਓ ਪਾ ਦੀਏ।
ਪਤੰਦਰ ਨੇ ਆਪਣਾ ਟੂਆ ਤੜਾ ਲਿਆ, ਪਰ ਮੋਬਾਈਲ ਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ। ਸਲੂਟ ਤਾਂ ਬਣਦਾ। ਗਊ ਮਾਤਾ ਨੂੰ ਰਾਸ਼ਟਰੀ ਪੰਛੀ ਘੋਸ਼ਿਤ ਕੀਤਾ ਜਾਵੇ। ਇਹ ਭਾਰਤ ਹੈ, ਇਥੇ ਸਭ ਉਲਟੇ ਕੰਮ ਹੋ ਸਕਦੇ, ਜਿਸ ਬਾਰੇ ਕਦੇ ਸੁਪਨੇ ਵਿੱਚ ਵੀ ਸੋਚਿਆ ਨਹੀਂ ਜਾ ਸਕਦਾ। ਸੋਚਣ ਵਾਲੀ ਗੱਲ ਆ ਹੈ, ਇਹ ਖੰਭੇ ਤੇ ਕਿਵੇਂ ਚੜ੍ਹ ਗਈ ਹੈ।